ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਪਹੁੰਚ ਚੁੱਕੇ ਆ ਪੂਨੇ। ਪੂਨੇ ਜਿੱਥੇ ਆਪਣਾ ਤੀਸਰਾ ਲੋਡ ਸੀ, ਉਹ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਆ ਖਾਲੀ ਕਰਨ ਵਾਸਤੇ। ਤੇ ਆ ਉਹ ਫੈਕਟਰੀ ਫੈਕਟਰੀ ਦਾ ਤੁਹਾਨੂੰ ਬਾਹਰਲੀ ਸਾਈਡ ਦਾ ਵਿਊ ਦਿਖਾ ਦਿੰਦੇ ਆ। ਆ ਜਗ੍ਹਾ ਤੇ ਆਪਾਂ ਖਾਲੀ ਕਰਨੀ ਆ। ਗੇਟ ਹੈਗਾ ਪਰਲੀ ਸਾਈਡ ਤੇ ਆ ਬੈਕ ਸਾਈਡ ਆ ਇਹਦੇ, ਪਾਰਕਿੰਗ ਆ ਰੋਡ ਤੇ, ਉਹ ਵੀ ਇੱਥੇ ਖੜ ਲਓ ਕਦੇ ਵੀ। ਨੌ ਤੇ ਐਂਟਰੀ ਮੈਂ ਕਰਾਇਆ ਤੀ ਜਾ ਕੇ, ਉਹ ਕਹਿੰਦੇ ਵੀ ਨੌ ਵਜੇ ਆਣਗੇ ਸਟਾਫ ਵਾਲੇ ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਗੱਡੀ ਖਾਲੀ ਕਰਨ ਦਾ ਪ੍ਰੋਜੈਕਟ। ਤੇ ਹੁਣ ਖੜੇ ਸੀ, ਦੇਖ ਰਹੇ ਤੇ ਚਾਹ ਪਾਣੀ ਦਾ ਪੀਣ ਵਾਸਤੇ ਕੁਛ ਢਾਬਾ ਵਗੈਰਾ, ਚਾਹ ਚੂਹ ਦੀ ਦੁਕਾਨ ਤਾਂ ਨਹੀਂ ਲੱਗ ਰਹੀ ਉਰੇ ਕਿਤੇ। ਬਾਕੀ ਦੇਖਦੇ ਆ ਜਾ ਕੇ ਉਹ ਉਹ ਜਿੱਧਰ ਗੱਡੀਆਂ ਖੜੀਆਂ ਨੇ, ਤੇ ਬਾਕੀ ਦਿੰਦੇ ਆ ਤੁਹਾਨੂੰ ਅੱਗੇ ਦੀ ਅਪਡੇਟ। ਆਹ ਜਗ੍ਹਾ ਇੰਡਸਟਰੀ ਏਰੀਆ, ਉਹ ਪਰਲੀ ਸਾਈਡ ਪਹਾੜ, ਵਧੀਆ ਸਿਸਟਮ ਆ, ਖੁੱਲਾ ਡੋਲਾ। ਤੇ ਬਾਕੀ ਦਿੰਦੇ ਆ ਮਿੱਤਰੋ ਅੱਗੇ ਦੀ ਅਪਡੇਟ ਤੁਹਾਨੂੰ। ਆ ਮਿੱਤਰੋ ਪੱਚੀ ਰੁਪਏ ਦੀ ਚਾਹ, ਦੋ ਚਾਹਾਂ ਨੇ, ਇੱਕ ਆ ਬਿਸਕਟ ਪੱਚੀ ਰੁਪਏ ਤੇ ਦੋ ਚਾਹਾਂ। ਤੇ ਆਹ ਫੈਕਟਰੀ ਆ ਜਿੱਥੇ ਆਪਾਂ ਗੱਡੀ ਖਾਲੀ ਕਰਨੀ ਆ। ਤੇ ਤੁਸੀਂ ਐਂ ਲਾ ਲਓ ਮਹਿੰਗਾਈ ਇੰਨੀ ਆ ਵੀ ਆ ਚਾਹ ਦਾ ਦੇਖ ਕੇ ਬੰਦੇ ਦੀ ਪਿਆਸ ਵੀ ਨਹੀਂ ਬੁਝਦੀ ਆਪਣੇ ਪੰਜਾਬੀਆਂ ਦੀ ਨਾ। ਭੈਣ ਚੋ ਪੱਚੀ ਰੁਪਏ ਦੀ ਚਾਹ ਹੈਂ। ਆਹ ਫੈਕਟਰੀ ਦੇਖੋ ਕਿੰਨਾ ਸੋਹਣਾ ਵਿਊ ਆ ਤੇ ਆ ਬੈਕ ਸਾਈਡ ਆ ਫੈਕਟਰੀ ਦੀ। ਆਪਾਂ ਦੋਸਤੋ ਲਾਤੀ ਆਪਣਾ ਗੱਡੀ ਖਾਲੀ ਹੋਣ ਵਾਸਤੇ ਤੇ ਫੈਕਟਰੀ ਦੇ ਅੰਦਰ ਆ। ਆਹ ਫੈਕਟਰੀ ਦਾ ਬਾਹਰਲੇ ਪਾਸੇ ਵਿਊ ਆ। ਅਗਲੇ ਦੀ ਯਾਰ ਆਪਣੀ ਜਗ੍ਹਾ, ਕਈ ਵਾਰ ਵੀਡੀਓ ਤੋਂ ਇਤਰਾਜ਼ਬਾਜ਼ੀ ਕਰਦੇ ਨੇ, ਤਾਂ ਉਹਦੇ ਕਰਕੇ ਆਪਾਂ ਆਪਣੀ ਗੱਡੀ ਵਿੱਚ ਹੀ ਬੈਠੀ ਵੀਡੀਓ ਬਣਾ ਰਹੇ ਸੀ। ਤੇ ਖਾਲੀ ਹੋਣ ਤੋਂ ਬਾਅਦ ਤੁਹਾਨੂੰ ਦਿੰਦੇ ਹਾਂ ਅੱਗੇ ਦੀ ਅਪਡੇਟ ਕਿੱਦਾਂ। ਆਹ ਫੈਕਟਰੀ ਮਿੱਤਰੋ ਜਿੱਥੇ ਆਪਾਂ ਖਾਲੀ ਕਰ ਰਹੇ ਹਾਂ। ਗੱਡੀ ਲੰਬੀ ਹੋਣ ਕਰਕੇ ਮੂੰਹ ਅੰਦਰ ਕਰਕੇ ਲਾਇਆ ਆਪਾਂ ਨੇ ਇਹਦਾ, ਤੇ ਉਹ ਹਾਈਡਰੇ ਨਾਲ ਖਿੱਚ ਲੈਂਦੇ ਨੇ ਤੇ ਉੱਪਰੋਂ ਦੀ ਆਊਗਾ ਹੁਣ ਹਾਈਡਰਾ। ਤੇ ਆ ਤੁਹਾਨੂੰ ਕਲਿੱਪ ਪਾਇਆ, ਐਡੀ ਬੜੀ ਫੈਕਟਰੀ ਆ। ਹਾਂਜੀ ਮਿੱਤਰੋ, ਆਪਣੀ ਹੋਊ ਦੀ ਗੱਡੀ ਖਾਲੀ ਤੇ ਪਾ ਰਹੇ ਸੀ ਪੱਤੇ ਆਪਾਂ। ਗੱਡੀ ਆਪਣੀ ਹੋ ਗਈ ਦੇਖੋ ਪੂਰੀ ਖਾਲੀ। ਆ ਫੈਕਟਰੀ ਦੇ ਅੰਦਰ ਹੀ ਖੜੇ ਆ। ਇੱਥੇ ਬਣਦੇ ਨੇ ਮੰਨ ਲਓ ਕਮਾਨੀਆਂ, ਐਕਸਲ ਉਕਸਲ ਹਿੱਸੇ ਆ ਹਿੱਸੇ ਬਣਦੇ ਨੇ, ਤੇ ਇੱਕ ਜਿਹੜੇ ਘੋੜੇ ਦੇ ਉਹ ਮਗਰਾਟ ਹੁੰਦੇ ਨੇ ਪਲਾਸਟਿਕ ਦੇ, ਉਹ ਬਣਦੇ ਨੇ ਉਰੇ। ਤੇ ਆ ਇੰਡਸਟਰੀ ਏਰੀਆ ਮੰਨ ਲਓ ਪੂਰਾ, ਉਹ ਫੈਕ ਪਹਾੜ ਤੇ ਆ ਫੈਕਟਰੀ ਆ ਮਿੱਤਰੋ। ਤੇ ਆਪਾਂ ਪਾ ਰਹੇ ਸੀ ਹੁਣ ਗੱਡੀ ਦੇ ਬੱਤੇ, ਨਾਲ ਹੁੰਦੀ ਕੰਮ ਨਿਬੜ ਜੇ ਚੰਗੀ ਗੱਲ ਆ। ਤੇ ਮਿਲਦੇ ਆ ਮਿੱਤਰੋ ਬੱਤੇ ਪਾ ਕੇ ਤੁਹਾਨੂੰ। ਮਿੱਤਰੋ ਆਪਣੀ ਹੋ ਗਈ ਗੱਡੀ ਖਾਲੀ। ਖਾਲੀ ਹੋਣ ਤੋਂ ਬਾਅਦ ਆਪਾਂ ਲੱਗਿਆ ਰੋਟੀ ਬਣਾਉਣ। ਰੋਟੀ ਕੀ, ਨਾਸ਼ਤਾ ਜਿਹਾ ਬਣਾਉਣ ਲੱਗਿਆ। ਆਹ ਦੇਖੋ, ਆਟੇ ਦੇ ਵਿੱਚ ਪਾਇਆ ਆਪਾਂ ਨੇ ਲੂਣ ਮਿਰਚ, ਇਹ ਬਣ ਜਾਣਗੇ ਆਪਣੇ ਪਰੌਂਠੇ। ਬਾਕੀ ਆਟਾ ਗੁੰਨ ਕੇ ਤੁਹਾਨੂੰ ਆਟੇ ਦਾ ਰੰਗ ਦਿਖਾਉਂਦੇ ਆ ਵੀ ਕਿੱਦਾਂ ਦਾ ਲੱਗਿਆ ਸ਼ੁਰੂ ਕਰਨ। ਇਹ ਐਦਾਂ ਵੀ ਦਾਲ ਸਬਜ਼ੀ ਨਾ ਹੋਵੇ ਤਾਂ ਆਪਣਾ ਮਟੀਰੀਅਲ ਬਣਾ ਬਣ ਜਾਂਦਾ। ਤੇ ਐ ਤਾਂ ਆਪਾਂ ਘਰੋਂ ਅਚਾਰ ਵੀ ਲੈ ਕੇ ਆਏ ਸੀ, ਆ ਅਚਾਰ ਦਾ ਡੱਬਾ ਪਿਆ।
ਇਹ ਘਰ ਦਾ ਦੇਸੀ ਅਚਾਰ ਆਪਣਾ, ਮਿਰਚਾਂ ਦਾ, ਅੰਬ ਦਾ, ਮਾਤਾ ਨੇ ਪਾਇਆ ਹੋਇਆ ਸੀਗਾ ਘਰੇ।
ਆਹ ਦੇਖੋ ਮਿੱਤਰੋ, ਆਪਣੇ ਪਰੌਂਠੇ ਕਿੱਦਾਂ ਹੈ ਗੱਲਬਾਤ। ਤੇ ਸਰੋਂ ਦੇ ਤੇਲ ਨਾਲ ਇਹ ਬਣਾ ਰਿਹਾ ਸੀ, ਉੱਪਰ ਲਾ ਰਿਹਾ ਸੀ ਇਹਨਾਂ ਦੇ ਘਿਓ ਭੁੱਲ ਗਏ ਤੇ ਐਤਕੀ ਆਪਾਂ। ਤੇ ਬਾਕੀ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਲੋ ਜੀ ਮਿੱਤਰੋ, ਉੱਧਰ ਆਪਣੀ ਚਾਹ ਵੀ ਰੈਡੀ ਹੋ ਗਈ, ਠੀਕ ਹੈ ਨਾ। ਉੱਧਰ ਆਪਣਾ ਸਮਾਨ ਰੋਟੀ ਪਾਣੀ ਦਾ ਵੀ ਰੈਡੀ ਹੋ ਗਿਆ। ਤੇ ਹੁਣ ਚਾਹ ਨੂੰ ਆ ਰਹੀ ਆ ਉਬਾਲੀ, ਦੁੱਧ ਦੁੱਧ ਲਿਆਂਦਾ ਸੀ ਤੇ ਉਧਰ ਬ੍ਰੈਡ ਬਰੁੱਡ ਵੀ ਲਿਆਂਦੇ, ਉਹ ਮੈਂ ਕਿਹਾ ਚੱਲ ਫੇਰ ਸਹੀ, ਹੁਣ ਰੋਟੀ ਬਣਾ ਲਈ। ਤੇ ਬਾਕੀ ਮਿੱਤਰੋ, ਅੱਠ ਵੱਜ ਗਏ ਨੇ ਤੇ ਆਪਾਂ ਹੁਣ ਲੱਗਿਆ ਚੱਲਣ। ਤੇ ਸੁੱਤੇ ਪਏ ਤੇ ਹੁਣ ਉੱਠੇ ਸੀ, ਹੋ ਗਿਆ ਅੱਧਾ ਘੰਟਾ। ਤੇ ਹੁਣ ਗੱਡੀ ਦੇ ਸਾਫ ਸਫਾਈਆ ਕਰਕੇ ਚੱਲੇ ਆ ਨਾਸਕ ਨੂੰ। ਇੱਥੇ ਆਪਣਾ ਕੋਈ ਪ੍ਰੋਗਰਾਮ ਨਹੀਂ ਬਣਿਆ। ਤੇ ਚਾਹ ਬਣਾਈ ਸੀ ਜਿਹੜੀ, ਉਹਨੂੰ ਕਰਨ ਲੱਗਿਆ ਗਰਮ। ਚਾਹ ਪੀ ਕੇ ਉਸ ਤੋਂ ਬਾਅਦ ਫਿਰ ਚੱਲਾਂਗੇ। ਤੇ ਬਾਕੀ ਤੇ ਬਾਕੀ ਮਿੱਤਰੋ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।